ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚ ਨਾ ਹੋ ਗਈ ਜੇ ਸੋਚੀ ਲੱਖ ਵਾਰ ਤੇ ਕਿਤਨਾ ਹੋ ਗਈ ਜੇ ਲਾਇ ਰਹਾ ਲਫਤਾਰੀ ਭੁਖਿਆ ਭੁਖ ਨਾ ਉਤੇਰੀ ਜੇ ਬੰਨਾ ਪੁਰੀਆਂ ਪਾਰ ਸਹਸਿਆਣ ਪਾ ਲਖ ਹੋਇ ਤੈ ਇਕ ਨਾ ਚੱਲੇ ਨਾਲੇ ਕਿੰ ਸਚਿਆਰਾ ਹੋਈ ਐ ਕਿਉਂ ਕੋੜਾ ਟੁੱਟੈ ਪਾਲ ਤੁਮਨ ਸਾਈ ਚੱਲਣਾ ਨਾਨਕ ਕੀਿਆ ਨਾਲੇ ਹੁਕਮੇ ਹੋਵਨੇ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਜੀ ਲਬੜਿਆਈ ਹੁਕਮੇ ਉਤਮਨੀਚ ਹੁਕਮ ਲਿਖ ਦੁਖ ਸੁਖ ਪਾਈਐ ਨਾ ਹੁਕਮੀ ਬਖੀਐ ਹੁਕਮੀ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕੁ ਜੀ ਭੁਜੈ ਰਹੁ ਮੈਂ ਕਹਿਣਾ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ذات ਜਣੇ ਨਿਸ਼ਾਨੇ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਗਾਵੇ ਕੋ ਸਾਜ ਕਰੇ ਤਨ ਖੇ ਗਾਵੇ ਕੋ ਜੀ ਲੈ ਫਿਰਦੇ ਹੀ ਗਾਵੇ ਕੋ ਜਾਪੇ ਦਿਸੈ ਦੂਰ ਗਾਵੇ ਕੋ ਵਿਖੇ ਹਾਦਰ ਹਦੂਰੇ ਕਥਨਾ ਕਥੀ ਨਾ ਆਵੈ ਟੋਟ ਕਸ ਕਥੀ ਕੋਟੀ ਕੋਟ ਕੋਟ ਦੇਂਦਾ ਦੇ ਲੈਂਦੇ ਥਕ ਪਾਹੇ ਸੁਭਜੰਤ ਕਾਈ ਕਾਹੀ ਹੁਕਮੇ ਹੁਕਮ ਚਲਾਏ ਰਾਹੋ ਨਾਨਕ ਵਿਖੇ ਦੇ ਪਰਦਾ ਹੋ ਸਾਚਾ ਸਾਹਿਬ ਸਾਚ ਨਾਏ ਭਾਖਿਆ ਪਾਉ ਅਪਾਰ ਆਖੇ ਮੰਗੇ ਦੇ ਕਾਤ ਲਈ ਦਾਤਾਰੀ ਫਿਰ ਕੇ ਅੱਗੇ ਰੱਖੀ ਐ ਜਿੱਤ ਦੇ ਸਹ ਦਰਬਾਰ ਮੋਕੀ ਬੁਲਣ ਬੋਲੀ ਐ ਜਿੱਤ ਸੁਣ ਤਰੇ ਪਿਆਰੀ ਅੰਮ੍ਰਿਤ ਵੇੜਾ ਸਚ ਨਾਉ ਵੜਿਆਈ ਵਿਚਾਰ ਕਰਮੀ ਆਵੇ ਕੱਪੜਾ ਜਨੀ ਮੁਕਤੁ ਵਾਰੀ ਨਾਨਕ ਇਹ ਮੈਂ ਜਾਣੀ ਐ ਸਭ ਆਪੇ ਸਚਿਆਰ ਆਪੇ ਨ ਜਾਏ ਕਿ ਤਾ ਨ ਹੋਏ ਆਪੇ ਆਪ ਰੰਝਨ ਸੋਏ ਜਿਸੇ ਬਿਆ ਤੇ ਨਾਨਕ ਗਾਵੀਆ ਗੁਣੇ ਨਿਦਾਨ ਗਾਵੀਆ ਸੁਣੀਏ ਮਨ ਰਖੀਏ ਭਾਉ ਦੁੱਖ ਪਰ ਹਾਸੋ ਘਰ ਲੈ ਜਾਏ ਮੁਕਨਾਦੰਗ ਗੁਰਮੁਖ ਬੇਦੰ ਗੁਰਮੁਖ ਰਹਿਣਾ ਸਮਾਈ ਗੁਰੇਸ਼ਰ ਗੁਰਗੋਰਖ ਬਰਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਖਾ ਨਹੀਂ ਕਹਿਣਾ ਕਥ ਨਾ ਜਾਈ ਗੁਰਾ ਇਕ ਦੇਹ 부ਝਾਈ ਦਾਤਾ ਸੋ ਮੈਂ ਵਿਸਰਨਾ ਜਾਈ ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਾਏ ਕਰੀ ਜੇਤੀ ਸਿਰਕ ਪਾਈ ਵੇਖਾਂ ਗਿਣ ਕਰਮਾਂ ਕੇ ਮਿਲ ਲਈ ਮਾਤਵੇ ਚਰਤਨ ਜਵਾ ਹਰਮਾਨ ਇੱਕ ਜੇਕ ਗੁਰ ਕੀ ਸਿੱਖ ਸੁਣੀ ਗੁਰਾਂ ਇੱਕ ਦੇਹੀ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਈ ਜੇ ਜੁਚਾਰੇ ਆ ਜਾ ਹੋਰ ਦਸੂਣੀ ਹੋਏ ਨਮਾਖੰਡਾਂ ਵਿੱਚ ਜਾਣੀ ਐ ਨਾਲ ਚਲੇ ਸਭ ਕੋਏ ਜਿਗਰਨਾ ਸਕੀ ਰਤ ਜਾਗੇ ਜੇ ਤਿਸ ਨਦਰਨਾਯਾ ਬਈ ਤਾਂ ਬਾਤ ਨ ਪੁੱਛੇ ਕੇ ਕਿਲਾੰਦਰ ਕੀਟ ਕਾ ਦੁਸ਼ੀ ਦੁਸ਼ਤ ਈ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਦੇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਧਰਤ ਤ ਭਲਾ ਕਾਸ਼ੀ ਸੁਣਿਆ ਦੀਪ ਲੋ ਪਾਤਲ ਸੁਣਿਆ ਕੋ ਨ ਸਕੈ ਕਾਲੀ ਨਾਨਕ ਭਗਤਾ ਸਦਾ ਬਿਗਾ ਸੁਣਿਆ ਸੁਣਿਆ ਈਸ਼ਰ ਬਰਮਾ ਇੰਦ ਸੁਹੇ ਮੁਖਸਾ ਲਾਹਣ ਮੰਦੇ ਸੁਣਿਆ ਜੋਗ ਜੁਗ ਤਨ ਭੇਦ ਸੁਹੇ ਸ਼ਾਸਤ ਸਿੰਮਿਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਹੇ ਮੁਖ ਕਨਰਾਸੀ ਸੁਣਿਆ ਸਤ ਸੰਤੋਖ ਗਿਆਨ ਸੁਹੇ ਅਸੰਕਾ ਇਸ਼ਾਣੇ ਸੁਣਿਆ ਪੜ ਪੜ ਪਾਵੈ ਮਾਨ ਸੁਹੇ ਨਾਗੇ ਸਹਿ ਧਿਆਨੇ ਨਾਨਕ ਭਗਤਾ ਸਦਾ ਵਿਗਾਸ ਸੁਹੇ ਮੁਖ ਕਨਰਾਸੀ ਸੁਣਿਆ ਸਰਾ ਗੁਣਾ ਕੇ ਗਾਹ ਸੁਹੇ ਸੁਨੇ ਅੰਦੇ ਪਾਵੇ ਰਹੋ ਸੁਨੇ ਹਾਥ ਰਹਿ ਸਗਾ ਨਾਨਕ ਭਗਤਾਂ ਸਦਾ ਵਿਗਾਸ ਸੁਨੇ ਧੂਪ ਕਾ ਕਨਾਸੀ ਬੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨ ਲਖਣ ਹਾਰ ਬੰਨੇ ਗਾਵੇ ਕਨ ਵਿਚਾਰੇ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਬੰਨੇ ਸਰਤੋ ਹੋਵੇ ਮਨ ਬੁੱਧ ਬੰਨੇ ਸਗਲਪ ਵੜਕੀ ਸੁਧ ਬੰਨੇ ਮੂੰ ਚੋਟਾ ਨ ਖਾਏ ਬੰਨੇ ਜਿਮਕੇ ਸਾਧਨਾ ਨਾ ਐਸਾ ਨਾਮ ਨਿਰੰਝਨ ਹੋਵੇ ਜੇ ਕੋ ਮਨ ਜਾਣੈ ਮਨ ਤੂਏ ਮਨੈ ਮਾਰਗ ਠਾਕ ਨਾ ਪਾਏ ਮਨੈ ਪਤਸ ਪ੍ਰਗਟ ਜਾਏ ਮਨੈ ਮਗਨਾ ਚੱਲੇ ਪੰਥ ਮਨੈ ਧਰਮ ਸੇਤੀ ਸੰਬੰਧ ਐਸਾ ਨਾਮ ਨਿਰੰਝਨ ਹੋਵੇ ਜੇ ਕੋ ਮਨ ਜਾਣੈ ਮਨ ਤੂਏ ਮਨੈ ਪਾਵੈ ਮੋਖ ਦੁਆਰ ਮਨੈ ਪਰਵਾਰ ਸਦਾ ਲਈ ਮੈਂ ਤਰੈ ਤਾਰੇ ਗੁਰ ਸਿਖ ਮਨੈ ਨਾਨਕ ਭਵੇ ਨਾ ਪਿੱਛੇ ਐਸਾ ਨਾਮ ਨਿਰੰਝਨ ਹੋਵੇ ਜੇ ਕੋ ਮਨ ਪੰਚ ਪ੍ਰਵਾਨ ਪੰਚ ਪ੍ਰਦਾਨ ਪੰਚੇ ਪਾਵੈ ਦਰ ਕੈ ਮਾਨੇ ਪੰਚੇ ਸੋਹੈ ਦਰ ਰਾਜਾਨ ਜੋ ਕੋ ਕਹੈ ਕਰੈ ਵਿਚਾਰ ਓ ਧਰਮ ਦਇਆ ਕਾ ਪੂਤ ਜੇ ਕੋ ਬੁਝੈ ਹੋਵੇ ਸਚਿਆਰ ਤਰਤੀ ਹੋਰ ਪਰੈ ਹੋਰ ਹੋਰ ਇਸੇ ਭਾਰਤ ਲੈ ਕਮਨ ਜੋਰੇ ਜੀ ਜਾਤ ਰੰਗਾ ਕੇ ਨਾਮ ਸਭਨਾ ਲਿਖਿਆ ਦੇਹਲੇ ਖਾਲਿਕ ਜਾਣੈ ਕੋਏ ਕੀਤਾ ਕਿਿਆ ਕੀਤਾ ਹੋਏ ਕੀਤਾ ਤਾਂ ਸਵਾਲਿ ਹੋ ਰੂਪ ਕੀਤਾ ਜਾਣੈ ਕੌਣ ਤੂ ਤੇ ਕੀ ਤਪਸਾਉ ਏਕੋ ਕਵਾਉ ਇਸੇ ਹੋਏ ਲਗ ਦਰੀਆਉ ਕੁਦਰਤ ਕਵਣ ਕਹਾ ਵਿਚਾਰ ਮਨਨ ਜਮਾ ਏਕ ਬਾਰੀ ਦੋ ਤੁਧ ਭਾਵੈ ਸਾਈ ਭਲੀਕਾਰ ਤੂ ਸਦਾ ਸਲਾਮਤ ਰਹਿਕਾਰੀ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਰਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਸੰਖ ਜੋਗਮਨ ਅਸੰਖ ਭਗਤ ਗੁਣ ਗਿਆਨ ਵਿਚਾਰ ਸਤ ਸਤੀ ਅਸੰਤਾ ਤਾਰੀ ਅਸੰਖ ਸੂਰ ਮੂਪਖਸਾਰ ਸਤ ਮੋਲੀ ਲਾਈ ਤਾਰੀ ਕੁਦਰਤ ਕਵਣ ਕਹਾ ਵਿਚਾਰ ਮਰਨ ਜਾਵਾ ਇੱਕ ਵਾਰੀ ਜੋ ਤੁਧ ਭਾਵੈ ਸਾਈ ਭਲੀ ਕਾਰ ਸਦਾ ਸਲਾਮਤ ਨਿਰੰਕਾਰੀ ਅਸੰਖ ਮੂਰਖ ਅੰਧ ਘੋਰ ਅਸੰਖ ਥੋਰ ਹਰਾ ਘੋਰੇ ਅਸੰਖ ਅਮਰ ਕਰ ਜਾਹੇ ਜੋਰ ਸਤ ਗਲਵਟ ਹਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਸਤ ਕੂੜਿਆ ਅਸੰਖ ਮਲੇਚ ਮਲ ਪਖ ਖਾਹੇ ਅਸੰਖ ਨਿੰਦਕ ਸਿਰ ਕਰਹਿ ਪਾਰੇ ਨਾਨਕ ਨੀਚ ਕਹੈ ਵਿਚਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਅਸੰਖ ਨਾਮ ਅਸੰਖ ਥਾਵ ਅਸੰਖ ਕਹੈ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲਿਖਣ ਬੋਲਣ ਬਾਣੇ ਅਖਰਾ ਸਿਰ ਸੰਜੋਗ ਵਖਾਣ ਜਿਨੇ ਵੀ فرمائے تیفتے پاہے جیتا کیتا تیتا ناؤں گھڑنا میں نہ کو تھاؤں قدرت کا کا آبی چارے بارے نہ جاوہاں ایک بار جودت پاوے سائی پلکارے تون صدا سلامت درنکار بھائیے ہاتھ پیتا تندے پانی تو تے اتر سکھے ہے بھوٹ پلیتی کپڑ ہوئے دے سا بھون لیا ہو تو اے بھائیے مات پاپا کے سنگے ہو تو پہنا میں ہے رنگ انہی پاپیا آ کرنا ਸਰਕਾਰ ਕਰਣਾ ਲਿਖ ਲੈ ਜਾਹੋ ਆਪੇ ਪੀ ਜਾ ਤੀ ਖਾਹੋ ਨਾਨਕ ਹੁਕਮਿ ਆਵੋ ਜਾਹੋ ਹੀਰਤ ਤਪ ਤੇ ਆਦਤ ਦਾ ਦੇ ਜੇ ਕੋ ਪਾਵੇ ਤਿਲਕਾ ਮਾਨ ਸਿਰੁ ਨਿਮਹਿ ਅਮਨ ਕੀਤਾ ਪਾਉ ਅੰਤਰਗਾ ਤੀਰਥ ਮਰਣਾਉ ਸੰਗੁਣ ਤੇ ਨਾਹੀ ਕੋਈ ਕਣਕੁਣ ਕੀਤੇ ਭਗਤ ਨਾ ਹੋਏ ਸਤਿਗੁਰੂ ਸਤ ਸੋਹਣ ਸਦਾ ਮਨ ਚਾਓ ਵਰਸੋ ਵੇਲਾ ਵਕਤ ਕਵਣੇ ਕਵਣਿਤਿਤ ਕਵਣਵਾਰੀ ਕਵਣ ਸੇ ਰੁੱਤੀ ਮਾਹੋ ਕਵਣ ਜਿਥੋ ਆ ਆਕਾਰ ਇਹ ਨ ਪਾਈਆ ਪੰਡਤੀ ਜਿਹਾ ਬਹਿਲੇ ਕੁਰਾਨੇ ਵਤਨਾ ਪਾਇਓ ਕਾਦੀਆਂ ਜੇ ਲਿਖਨ ਲੈ ਕੁਰਾਨ ਹਿਦਾਰ ਨਾ ਜੋਗੀ ਜਾਣੈ ਰਤਮਾ ਹੋ ਨ ਕੋਈ ਜਾਕਰਤਾ ਸੇ ਠੀਕੋ ਸਾਜੇ ਆਪੇ ਜਾਣੈ ਸੋਈ ਸਲਾਣੀ ਕਿਉਂ ਨਹੀਂ ਕਿ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਬਟਾ ਸਾਹਿਬ ਦੀ ਨਾਹੀ ਕੀਤਾ ਜਾ ਕਹੂਵੇ ਨਾਨਕ ਜੇ ਕੋ ਆਪਾ ਜਾਣੈ ਅੱਗੇ ਗਿਆਨ ਨਾ ਸੋਹੈ ਹਰ ਤਲ ਤਲ ਕੀ ਅਗਸਾ ਗਾਸੀ ਔੜ ਕੋੜ ਕਪਾਲ ਥਕੇ ਵੇਦ ਕਹਿਣ ਇੱਕ ਬਾਤ ਹਰ ਹਰ ਕਹਿਣ ਕਿਤੇ ਬਾਸ ਲੂ ਇੱਕ ਤਾਤੇ ਲਿਖਾ ਹੋਏ ਤਾ ਲਿਖੀ ਐ ਲਿਖਾ ਹੋਏ ਵਿਨਾਸ਼ ਨਾਨਕ ਬਟਾ ਕੀ ਐ ਆਪੇ ਜਣੈ ਸਲਾਹੇ ਸਲਾਹੇ ਤੀਸੁਰਤ ਨਾ ਪਾਈਆ ਮਧੀਆਂ ਤਹਿਵਾਕ ਬਸਮੁਦ ਨ ਜਾਣੀਐ ਸਮੁੰਦ ਸਾ ਸੁਲਤਾਨ ਗ੍ਰਹ ਸੇਤੀ ਮਾਲ ਧਨ ਕੀੜੀ ਤੁਨ ਨ ਹੋ ਬਨੀ ਜੀ ਤਿਸ ਮਨੋ ਨ ਬਿਸਰੈ ਅੰਤਨਾ ਸਿਫਤੇ ਕਹਿਣਾ ਅੰਤ ਅੰਤਰਾ ਕਹਿ ਦੇ ਨ ਅੰਤ ਅੰਤਨਾ ਵੇਖਣ ਸੁਣਨਾ ਅੰਤ ਅੰਤਰਾ ਜਾ ਕੇ ਕੀਆ ਮਨ ਮੰਤੇ ਅੰਤਨਾ ਜਾਪੈ ਕੀਤਾ ਆਕਾਰ ਅੰਤਰਾ ਜਾਪ ਪਰਬਾਰੀ ਅੰਤ ਕਾਰਣ ਕੇਤੇ ਬਿਲਾਹੇ ਤਾਕੇ ਅੰਤਰਾ ਪਾਏ ਇਹੋ ਅੰਤ ਨਾ ਜਾਣੈ ਕੋਇ ਬੋਤਾ ਕਈਏ ਵਰਤ ਹੋਏ ਵੱਡਾ ਸਾਹਿਬੇ ਉੱਚਾ ਥਾਓ ਜੀ ਉੱਪਰ ਉੱਚਾ ਨਾਓ ਐਬੜੇ ਉੱਚਾ ਹੋਵੇ ਕੋਇ ਇਸ ਵਿੱਚੇ ਕੋ ਜਾਣੈ ਸੋਏ ਜੇ ਵਿੜੇ ਆਪ ਜਾਣੈ ਆਪ ਆਪ ਹਰਿ ਨਦਰੀ ਕਰਮੀ ਦਾਤੇ ਬੋਤਾ ਕਰਮ ਲਿਖਿਆ ਨਾ ਜਾਏ ਬੋਤਾ ਦਾਤਾ ਤਿਲ ਨਤਮਾਏ ਕਿਤੇ ਮੰਗੈ ਜੋਤ ਅਪਾਰ ਕਿਤੇ ਗੜਤ ਨਹੀਂ ਵਿਚਾਰੇ ਕਿਤੇ ਖਵ ਤੋਂ ਟੈਂ ਵੇਕਾਰ ਕਿਤੇ ਲੈ ਮੁਕਰਪਾ ਹੀ ਕਿਤੇ ਮੂਰਖ ਖਾਹੀ ਖਾਏ ਏ ਪੇਦਾਤ ਤੇਰੀ ਦਾਤਾਰ ਹੋਰ ਆਖ ਨਾ ਸਕੈ ਕੋਏ ਉਹ ਜਾਣੈ ਜੇਤੀਆ ਮੁਖਾਏ ਆਪੇ ਜਾਣੈ ਆਪੇ ਦੀ ਆਖੈ ਸੇ ਭੇਕੇ ਕੇ ਸੋ ਬਖਸ਼ੇ ਸਿਤ ਸਾਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਹੋ ਅਮੁਲ ਵਪਾਰੀਏ ਅਮੁਲ ਪੰਡਾਰ ਅਮੁਲ ਭਾਏ ਮੁੱਲਾ ਸਮਾਹੇ ਅਮੁਲ ਧਰਮ ਮੁੱਲ ਦੀ ਬਾਣੇ ਅਮੁਲ ਤੁਲ ਮੁੱਲ ਪਰਵਾਣ ਬਖਸ਼ੀ ਅਮੁੱਲ ਕਰਮ ਅਮੁੱਲ ਫੁਰਮਾਨ ਆਖ ਆਖ ਰਹੇ ਲਿਵ ਲਾਏ ਆਖੇ ਬੀਤ ਪਾਠ ਪੁਰਾਣੇ ਆਖਾਂ ਪੜੇ ਕਰੇ ਬਖਿਆਣ ਆਖੇ ਬੰਵੇ ਆਖੇ ਇੰਦ ਆਖਾਂ ਗੋਪੀ ਤੈ ਗੋਵਿੰਦ ਆਖੇ ਇਸ ਰਾਖੇ ਸਿੱਧ ਆਖਾਂ ਕੀਤੇ ਕੀਤੇ ਬੁੱਧ ਆਖੇ ਗਾਲ ਮੁੰਜਨ ਸੇਵ ਕੀਤੇ ਆਖੇ ਆਖਰ ਪਾਹੇ ਕਹਿ ਕਹਿ ਉਠ ਉਠ ਜਾਹੇ ਕੀਤੇ ਹੋਰ ਕਰੇ ਆਖ ਨਾ ਸਕੈ ਕੀ ਕੇ ਜੀਵਨ ਨਾਨਕ ਜਾਣੈ ਸੱਚਾ ਸੋਏ ਜੇ ਕੋ ਆਖੇ ਬੋਲ ਵਿਗਾੜੇ ਹਾਂ ਲਿਖੀਐ ਸਰਗਾਵਾ ਰਾਂਗਾਵਾਰ ਸੋਧਨ ਵਾਜੇ ਨਾਦ ਅਨੇਕ ਸੰਖਾ ਕੇਤੇ ਬਾਵਨ ਹਾਰੇ ਤੇ ਰਾਖਰੀ ਸੋ ਕਹੀਨ ਕੇਤੇ ਗਾਵਨ ਹਾਰੇ ਗਾਵੈ ਤੋਨੋ ਪੌਣ ਪਾਣੀ ਬੈ ਸੰਤਰ ਗਾਵੈ ਰਾਜਾ ਧਰਮ ਦੁਆਰੇ ਕਰਮੇ ਜਿਤ ਗਤ ਬਦਲਿਖ ਜਾਣ ਲਿਖ ਲਿਖ ਤਰਮ ਵਿਚਾਰੇ ਗਾਵੈ ਈਸ਼ਰ ਬ੍ਰਹਮਾ ਦੇਵੀ ਸੋ ਹੰਸ ਦਾ ਸਵਾਰੇ ਗਾਵੈ ਗਿੰਦਾਸਨ ਬੈਠੀ ਦੇਹ ਤਿਆਦਰ ਨਾਲੇ ਗਾਵੈ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵੈ ਜਿਤਿ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰੱਖੇ ਸਰ ਜੁਗ ਜੁਗ ਵੇਦ ਨਾਲੇ ਆਪੇ ਮੋਹਣੀ ਆਮ ਕੋ ਹਸਕ ਮਛ ਪਿਆਲੇ ਲਾਵਨ ਰਤਨੋ ਪਾਏ ਤੇਰੇ ਅਠਸਰ ਤੀਰਥ ਨਾਲੇ ਸੂਰਾ ਗਾਵੇ ਕਣੀ ਚਾਰੇ ਗਾਵੇ ਖੰਡ ਮੰਡਲ ਪਰ ਪੰਡਾ ਕਰ ਕਰ ਰੱਖੇ ਧਾਰੇ ਸਹੀ ਤੁਧ ਨੋ ਗਾਵੇ ਜੋ ਤੁਧ ਭਾਵਨ ਨਿਰਤ ਤੇ ਭਗਤ ਰਸਾ ਲੇ ਹੋਰ ਕਹਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕ ਕਿਆ ਵਿਚਾਰੇ ਸਹੀ ਸੂਈ ਸਦਾ ਸਾਚੇ ਸਾਹਿਬ ਸੱਚਾ ਸੱਜਿ ਨਾਈ ਹੈ ਭੀ ਹੋਸੀ ਜਾਏ ਨਾ ਜਾਸੀ ਰਚਨਾ ਜਿੰ ਰਚਾਈ ਰੰਗੀ ਰੰਗੀ ਭੰਤੀ ਕਰ ਕਰ ਜਿੰਸੀ ਮੈਂ ਜਿੰ ਪਾਈ ਕਰ ਕਰ ਵੇਖੈ ਕੀਤਾ ਆਪਣਾ ਜਿੰ ਤਿਸਤੀ ਵਿਢਾਈ ਸੀ ਹੁਕਮ ਨ ਕਰਨਾ ਜਾਈ ਤੋ ਪਾਤਸ਼ਾਹੋ ਸਾਹਾ ਪਾਤਸ਼ਾਹ ਸਹਿਬ ਨਾਨਕ ਰਹਿਣ ਰਜਾਈ ਬੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੈ ਵਿਪੂਤੈ ਇਕਾ ਕਾਲ ਪੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ ਭਾਈ ਬੰਦੀ ਸਗ ਜਿਮਤੀ ਮਾਚਿ ਤੇ ਜਗਜੀਤ ਆਦੇਸ ਤੇ ਸਿਆ ਆਦੇਸ ਆਦ ਨੀਲਾ ਨਾਦ ਨਾਤ ਜੁਗ ਜੁਗ ਏਕੋ ਵੇਸ ਬੰਦ ਗਿਆਨ ਦਿਆ ਭੰਡਾਰਨ ਘਟ ਘਟ ਵਜੈ ਨਾਦਿ ਆਪਨਾਥ ਨਾਥੀ ਸਭ ਜਾ ਕੀ ਰਿੱਧ ਸਦਬ ਰਸਾਦ ਸੰਜੋਗ ਵੀ ਜੋਗ ਚਲਾਵੇ ਲਿਖਿਆ ਮੈਂ ਪਾ ਗਏ ਆਵੇਸ ਤਸਿਆ ਦੇਸ ਆਦ ਅਨੀਲ ਅਨਾਤ ਅਨਾਹਤ ਜੁਗ ਜੁਗ ਹੋਏ ਕੋ ਵੇਸ ਇੱਕ ਕਮਾਈ ਜੁਗਤ ਆਈ ਤਿਛੇ ਲੈ ਪਰਵਾਣੇ ਇੱਕ ਸੰਸਾਰੀ ਇੱਕ ਪੰਡਾਰੀ ਇਕ ਲਾਏ ਦੀ ਬਾਣ ਜਿਦਿਸ ਭਾਵੈ ਤਿਵੇ ਚਲਾਵੇ ਜੀ ਨੀ ਵੇਖੈ ਉਹਨਾ ਨਦਰ ਨਾ ਆਵੇ ਬਹੁਤਾ ਇਹ ਵਿਡਾਨ ਆਦੇਸ ਇਸ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕ ਵੇਸ ਆਸਣ ਲੋਏ ਲੋਏ ਪੰਡਾਰ ਜੋ ਵਿਸ਼ਵਾਸ ਇੱਕ ਬਾਦ ਕਰ ਕਰ ਵੇਖੈ ਸਰਜਣ ਹਾਰ ਨਾਮ ਸੱਚੀ ਕੀ ਸੱਚੀ ਕਾਰੀ ਆਦੇਸ ਇਸ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕ ਵੇਸ ਜੁਗੋ ਲਖ ਹੀ ਲਖ ਵੇ ਲਖ ਵੀ ਸੇ ਲਖ ਲਾ ਗੇੜਾ ਆਖੀ ਹੈ ਇੱਕ ਨਾਮ ਜਗਦੀਸ਼ ਬਿਕਰ ਹਤ ਤਪੜੀਆ ਸੋ ਗੱਲਾਂ ਆਕਾਸ ਕੀ ਕੀਟਾਂ ਆਈ ਰੀਸ ਨਾਨਕ ਨਜ਼ਰੀ ਪਈ ਐ ਪੂਰੀ ਕੂੜੈ ਠੀਸ ਆਖਣ ਜੋਰ ਚ ਪੈਣਾ ਜੋਰ ਜੋਰ ਮੰਗੜ ਦੇਣਾ ਜੋਰੇ ਜੋਰ ਨਾਲ ਜੀਵਨ ਮਰਨ ਨਾਲ ਜੋਰ ਦੋਰਨਾ ਸੁਰਤੀ ਗਿਆਨ ਵਿਚਾਰ ਜੋਰਨਾ ਜੁਗਤੀ ਚਪੈ ਸੰਸਾਰੀ ਜੇ ਸਤ ਜੋਰ ਕਰ ਵੇਖੈ ਸੋਏ ਨਾਰੇ ਕਤਮ ਨੀਚ ਨ ਕੋਏ ਰਾਤੇ ਰੁਤੇ ਥਿੱਤੀ ਵਾਰ ਭਗਤ ਭਣੀ ਐ ਨੀ ਪਤਾ ਲੇ ਇਸ ਵਿੱਚ ਧਰਤੀ ਥਾਪ ਰਖੀ ਧਰਮਸਾਲ ਸੇ ਜੀਵ ਕੇ ਰੰਗ ਚੱਕੇ ਨਾਮਾ ਨੇ ਕਾ ਨੰਤਰ ਕਰਮੀ ਕਰਮੀ ਹੋਈ ਵਿਚਾਰੀ ਸੱਚਾ ਆਪ ਸੱਚਾ ਦਰਬਾਰ ਸੇ ਸੋਹਣ ਪੰਜ ਪਰਵਾਨੇ ਨਾਜ਼ਰੀ ਕਰਮ ਪਵੈ ਨੀਸਾਨ ਕਾਟ ਫਕਾਈ ਉਥੇ ਪਾਏ ਨਾਨਕ ਗਾਇਆ ਜਾਪੈ ਜਾਏ ਜਾਨਖੰਡ ਕਾ ਖੋ ਕਰਮ ਤੇ ਪਵਨ ਪਾਲੀ ਬਸੰਤ ਕੇਤੇ ਕਾਮਹੀਂ ਸੇ ਤੇਤੇ ਵਰਮੇ ਘਾੜ ਤਕੜੀਆਂ ਹੈ ਰੂਪ ਰੰਗ ਕੇ ਵੇਸ ਤੇਤੇ ਕਰਮ ਭੂਮੀ ਮੇਰ ਕੇਤੇ ਕੇਤੇ ਧੂਪ ਦੇਸ ਤੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਤੇਤੇ ਸਿੱਧ ਬੁੱਧ ਨਾ ਕੇਤੇ ਕੇਤੇ ਦੇ ਦੇ دیو دان من رتن سمندر سرتی سیو نانک نا کتھ ناڑ کھت کارت کڑی بہت انوپو کہچے پوچھتا ہے کھتے کڑی سوراں س ਕਿਤਾ ਹੋ ਨਾ ਕੋਈ ਹੋਰ ਜੋਤ ਮਹਾ ਰਾਮ ਰਹਿਆ ਭਰਪੂਰ ਤਾਂ ਕੇ ਰੂਪ ਨਾ ਕਥਨੇ ਜਾਹੇ ਜਿਨ ਕੈ ਰਾਮ ਵਸੈ ਮਨ ਮਾਹੇ ਕਰੈ ਆਨੰਦ ਸੱਚਾ ਮਨ ਸੋਏ ਕਰ ਕਰ ਵੇਖੈ ਨਦਰ ਨਿਹਾਲ ਜੇ ਕੋ ਕਥੈ ਤਾਂ ਅੰਤ ਨਾ ਅੰਤ ਜੈ ਲੋ ਜਿਨ ਜਿਗ ਹੁਕਮ ਤੇਵਾ ਤੇ ਵਿਕਾਰ ਵੇਖੇ ਵਿਸੈ ਕਾ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਮਹਾਰਾ ਤਿਰ ਜਨਿਆਰੇ ਹੈਰਣਾ ਮਤ ਵੇਧ ਹਤੀਆਰ ਆਕਲਾ ਜਨ ਤਕਾ ਭਾਂਡਾ ਪਾਓ ਅੰਮ੍ਰਿਤ ਤਿਤ ਢਾਲ ਹਰੇ ਸ਼ਬਸ ਜੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰ ਨਜ਼ਰ ਨਿਹਾਲੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਨ ਰਾਤ ਸੁਈ ਦਾਈ ਤਾਇਆ ਖਿਲੇ ਸਵੇ ਜਲ ਚਲਿਆ ਆਇਆ ਬੁਰਾਈਆ ਵਾਚੈ ਧਰਮ ਹਦੂਰ ਕਰਮੀ ਆਪੂ ਆਪਣੀ ਕੇ ਨੇੜੇ ਕੇ ਦੂਰੇ ਜਨੇ ਨਾਮ ਧਿਆਇ ਗਏ ਮਸਕਤ ਕਾਲ ਨਾਮ ਮਤ ਆਇਆ ਬੇ ਮਸਕਤ ਕਾਲ ਨਾਮ ਕੀ ਤੇ ਮੁਖ ਉਜਲੇ ਤੇਤੀ ਛੁਟੀ ਨਾਲ ਵਾਰਿ ਜਿ ਕਾ ਅਸਾ ਵਾਰਿ ਜਿ ਤੀਂ ਫਤੇ